ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਗੱਲ ਕਰਾਂਗੇ। ਖਡੂਰ ਸਾਹਿਬ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਇੱਥੇ ਕਿਹੜਾ ਉਮੀਦਵਾਰ ਕਿਹੜੇ ਦੂਜੇ ਉਮੀਦਵਾਰਾਂ ਦੇ ਉੱਤੇ ਭਾਰੂ ਪੈ ਸਕਦਾ ਹੈ, ਤਾਜ਼ਾ ਸਮੀਕਰਨ ਕੀ ਕਹਿੰਦੇ ਨੇ ਤੇ ਪਿਛਲੇ ਅੰਕੜੇ ਕੀ ਕਹਿੰਦੇ ਨੇ, ਉਹਨਾਂ ਦੇ ਅਨੁਸਾਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਸੀਟ ਉੱਤੇ ਕਿਹੜਾ ਉਹ ਉਮੀਦਵਾਰ ਹੈ ਜਿਹੜੀਆਂ ਦੂਜੇ ਉਮੀਦਵਾਰਾਂ ਦੇ ਉੱਤੇ ਭਾਰੂ ਪੈ ਸਕਦਾ ਤੇ ਖਡੂਰ ਸਾਹਿਬ ਦਾ ਕਿਲ੍ਹਾ ਕਿਹੜਾ ਉਮੀਦਵਾਰ ਹੈ ਜਿਹੜਾ ਉਹ ਫਤਿਹ ਕਰ ਸਕਦਾ। ਤਾਜ਼ਾ ਸਮੀਕਰਨ ਕੀ ਬਣੇ ਹੋਏ ਨੇ ਤੇ ਪਿਛਲੇ ਅੰਕੜਿਆਂ ਦੇ ਆਧਾਰ ਤੇ ਤੇ ਮੀਡੀਆ ਦੇ ਵਿੱਚ ਵਿਚਰਦਿਆਂ ਕਈ ਸਾਲ ਹੋ ਚੁੱਕੇ ਨੇ, ਉਹਨਾਂ ਦੇ ਉਸ ਤਜਰਬੇ ਦੇ ਆਧਾਰ ਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਖਡੂਰ ਸਾਹਿਬ ਦੇ ਵਿੱਚ ਬਣੇ ਹੋਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜੇ ਅੰਮ੍ਰਿਤਪਾਲ ਹੋਰੀ ਨੇ ਉਹਨਾਂ ਦੇ ਹੱਕ ਦੇ ਵਿੱਚ ਤਾਜ਼ਾ ਸਮੀਕਰਨ ਇਹ ਨੇ ਕਿ ਇੱਕ ਲਹਿਰ ਉਹਨਾਂ ਦੇ ਹੱਕ ਦੇ ਵਿੱਚ ਜ਼ਰੂਰ ਬਣੀ ਹੋਈ ਹੈ ਤੇ ਉਹ ਵੋਟਾਂ ਦੇ ਵਿੱਚ ਕਿਸ ਲੈਵਲ ਤੇ ਤਬਦੀਲ ਹੁੰਦੀ ਹੈ ਇਹ ਆਉਣ ਵਾਲਾ ਵਕਤ ਹੀ ਦੱਸੇਗਾ ਤੇ ਸੰਗਤ ਡਿਸਾਈਡ ਕਰੇਗੀ ਕਿ ਉਹਨਾਂ ਦੇ ਹੱਕ ਦੇ ਵਿੱਚ ਕਿੰਨੀਆਂ ਵੋਟਾਂ ਪੈਂਦੀਆਂ ਨੇ। ਪਰ ਤਾਜ਼ਾ ਸਮੀਕਰਨ ਪਿਛਲੇ ਕੁਝ ਦਿਨਾਂ ਦੇ ਇਹ ਨੇ ਕਿ ਲੋਕ ਨੇ ਜਿਹੜੇ ਪੰਥਕ ਚਿਹਰੇ ਨੇ ਉਹ ਉਹਨਾਂ ਨੂੰ ਸਪੋਰਟ ਕਰਦੇ ਜ਼ਰੂਰ ਦਿਖਾਈ ਦੇ ਰਹੇ ਨੇ। ਹਾਲਾਂਕਿ ਅੰਮ੍ਰਿਤਪਾਲ ਧੜਾ ਤੇ ਵਿਰਸਾ ਸਿੰਘ ਵਲਟੋਹਾ ਇੱਕ ਦੂਜੇ ਦੇ ਆਹਮੋ ਸਾਹਮਣੇ ਵੀ ਦਿਖਾਈ ਦਿੰਦੇ ਨੇ। ਇਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ, ਕਿਉਂਕਿ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਵੀ ਪੰਥ ਨੂੰ ਰਿਪਰੈਜ਼ੈਂਟ ਕਰਦੀ ਰਹੀ ਹੈ ਤੇ ਵੱਖ-ਵੱਖ ਮੁੱਦੇ ਉਠਾਉਂਦੀ ਰਹੀ ਹੈ ਤੇ ਲੰਬਾ ਸੰਘਰਸ਼ ਸ਼੍ਰੋਮਣੀ ਅਕਾਲੀ ਦਲ ਦਾ, ਤੇ ਦੂਜੇ ਪਾਸੇ ਅੰਮ੍ਰਿਤਪਾਲ ਹੁਰੀ ਵੀ ਵੱਡੇ ਵੱਡੇ ਮੁੱਦੇ ਨੇ ਜਿਹੜੇ ਪੰਜਾਬ ਦੇ ਪੰਥ ਦੇ ਚੱਕਦੇ ਰਹੇ ਆ, ਨਸ਼ੇ ਦੇ ਵਿਰੁੱਧ ਲਹਿਰ ਉਠਾਈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ ਤੇ ਇਸ ਲਹਿਰ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਪਰ ਹੁਣ ਦੇ ਤਾਜ਼ਾ ਸਮੀਕਰਨ ਇਹ ਨੇ ਕਿ ਜਦ ਵੀ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਤਾਂ ਉੱਥੇ ਲੋਕਾਂ ਦੇ ਮਨ ਦੇ ਵਿੱਚ ਇਹ ਜ਼ਰੂਰ ਹੈ ਕਿ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖੜੇ ਹੋਏ ਦਿਖਾਈ ਦਿੰਦੇ ਨੇ। ਹਾਲਾਂਕਿ ਆਉਣ ਵਾਲਾ ਵਕਤ ਦੱਸੇਗਾ ਕਿ ਵੋਟਾਂ ਕਿੰਨੀਆਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪੈਂਦੀਆਂ ਨੇ, ਕਿਉਂਕਿ 2017 ਦੀ ਗੱਲ ਕੀਤੀ ਜਾਵੇ ਤਾਂ 2017 ਦੇ ਵਿੱਚ ਆਮ ਆਦਮੀ ਪਾਰਟੀ ਦਾ ਦੇਖਣ ਨੂੰ ਕਹਿਣ ਨੂੰ ਬੜਾ ਤੂਫਾਨ ਆਉਣ ਵਾਲਾ ਸੀ, ਪਰ ਵੋਟਾਂ ਵੀ ਚੰਗੀਆਂ ਜ਼ਰੂਰ ਪਈਆਂ ਸੀ, ਪਰ ਜਿੱਤ ਦੇ ਵਿੱਚ ਤਬਦੀਲ ਨਹੀਂ ਹੋ ਸਕੀਆਂ ਤੇ ਜਿਹੜੀ ਪਾਰਟੀ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੀ ਸੀ ਉਹ ਵਿਰੋਧੀ ਧਿਰ ਤੱਕ ਸੀਮਤ ਰਹਿ ਗਈ ਸੀ। ਇਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਦੇਖੇ ਨੇ ਤੇ ਪਿਛਲੀ ਵਾਰ 2022 ਦੀਆਂ ਚੋਣਾਂ ਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਖਿਚੜੀ ਸਰਕਾਰ ਬਣਨ ਜਾ ਰਹੀ ਹੈ, ਪਰ ਜਦ ਨਤੀਜੇ ਆਏ ਤਾਂ ਇੱਕ ਪਾਸੜ ਨਤੀਜੇ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਏ ਸੀ। ਤੇ ਇਸੇ ਤਰ੍ਹਾਂ ਦੇ ਹੁਣ ਖਡੂਰ ਸਾਹਿਬ ਦੇ ਵਿੱਚ ਹਾਲਾਤ ਬਣੇ ਹੋਏ ਨੇ ਤੇ ਕਹਿਣ ਨੂੰ ਬੜੇ ਲੋਕ ਕਹਿ ਰਹੇ ਨੇ ਕਿ ਅਸੀਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਭੁਗਤਣ ਜਾ ਰਹੇ ਹਾਂ, ਪਰ ਭੁਗਤਦੇ ਕਿੰਨੇ ਨੇ ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਚੋਣ ਮੈਦਾਨ ਦੇ ਵਿੱਚ ਨੇ, ਜੋ ਕਿ ਇਹ ਕਹਿੰਦੇ ਹੋਏ ਦਿਖਾਈ ਦਿੰਦੇ ਨੇ ਕਿ ਅੰਮ੍ਰਿਤਪਾਲ ਦੇ ਉੱਤੇ ਟਿੱਪਣੀਆਂ ਕਰਦੇ ਲਗਾਤਾਰ ਦਿਖਾਈ ਦਿੰਦੇ ਨੇ ਕਿ ਜੋ ਵਿਅਕਤੀ ਸੰਵਿਧਾਨ ਨੂੰ ਨਹੀਂ ਮੰਨਦਾ ਸੀ ਉਹ ਅੱਜ ਉਸੇ ਸੰਵਿਧਾਨ ਦੇ ਅਕੋਰਡਿੰਗ ਇਲੈਕਸ਼ਨ ਲੜ ਰਿਹਾ। ਇਸ ਤਰ੍ਹਾਂ ਦੀਆਂ ਟਿੱਪਣੀਆਂ ਉਹ ਲਗਾਤਾਰ ਕਰਦੇ ਆ ਰਹੇ ਨੇ ਤੇ ਦੂਜੇ ਪਾਸੇ ਇੱਕ ਚੈਲੰਜ ਵੀ ਉਹਨਾਂ ਵੱਲੋਂ ਦਿੱਤਾ ਗਿਆ ਸੀ ਕਿ ਜੇਕਰ ਕੋਈ ਵਿਅਕਤੀ ਮੇਰੇ ਨਾਲ ਬਹਿਸ ਕਰਨਾ ਚਾਹੁੰਦਾ ਪੰਥਕ ਮੁੱਦਿਆਂ ਤੇ, ਪੰਜਾਬ ਦੇ ਮੁੱਦਿਆਂ ਤੇ, ਤਾਂ ਉਹ ਕਰ ਸਕਦਾ, ਜੇਕਰ ਮੈਂ ਹਾਰਿਆ ਤਾਂ ਮੈਦਾਨ ਛੱਡ ਦੇਵਾਂਗਾ। ਪਰ ਚਿੰਤਾਜਨਕ ਗੱਲ ਇਹ ਹੈ ਕਿ ਦੋਵੇਂ ਪੰਥਕ ਧਿਰਾਂ ਨੇ ਤੇ ਪੰਥਕ ਧਿਰਾਂ ਇੱਕ ਦੂਜੇ ਨਾਲ ਉਲਝਦੀਆਂ ਨਜ਼ਰ ਆ ਰਹੀਆਂ ਨੇ। ਹਾਲਾਤ ਇਹ ਵੀ ਬਣ ਸਕਦੇ ਨੇ ਕਿ ਕਿਸੇ ਪਾਸੇ ਨੂੰ ਦੋਵੇਂ ਆਪਸ ਦੇ ਵਿੱਚ ਲੜਦੇ ਰਹਿ ਜਾਣ ਤੇ ਤੀਜਾ ਕੋਈ ਬਾਜ਼ੀ ਮਾਰ ਜੇ, ਕਾਂਗਰਸ ਜਾਂ ਬੀਜੇਪੀ ਜਾਂ ਫਿਰ ਝਾੜੂ ਵਾਲੇ ਬਾਜ਼ੀ ਮਾਰ ਜਾਣ, ਇਹ ਵੀ ਹੋ ਸਕਦਾ, ਕਿਉਂਕਿ ਪਿਛਲੀਆਂ 2019 ਚੋਣਾਂ ਦੇ ਵਿੱਚ ਹਾਲਾਤ ਦੇਖੇ ਸੀ ਜਦ ਕਾਂਗਰਸ ਪਾਰਟੀ ਦੇ ਡਿੰਪਾ ਗਿੱਲ ਨੇ ਜਿਹੜੇ ਉਹ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ ਅਤੇ ਬੀਬੀ ਖਾਲੜਾ ਹਾਰ ਜਾਂਦੇ ਆ। ਵੋਟਾਂ ਦੋਵੇਂ ਧਿਰਾਂ ਨੂੰ ਚੰਗੀਆਂ ਪੈਂਦੀਆਂ ਨੇ, ਪਰ ਜਿੱਤ ਕਾਂਗਰਸ ਪਾਰਟੀ ਦੀ ਵੀ ਹੋ ਜਾਂਦੀ ਹੈ। ਹੁਣ ਜਿਹੜੀਆਂ ਹਾਲਾਤ ਬਣੇ ਹੋਏ ਨੇ ਉਹ ਇਹ ਨੇ ਕਿ ਇੱਕ ਦੂਜੇ ਉੱਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਦੂਜਾ ਇੱਕ ਨੂੰ ਗਦਾਰ ਕਹਿ ਰਿਹਾ ਤੇ ਦੂਜਾ ਧੜਾ ਦੂਜੇ ਨੂੰ ਗਦਾਰ ਕਹਿ ਰਿਹਾ। ਕੋਈ ਕਿਸੇ ਤੇ ਨਿੱਜੀਆਂ ਟਿੱਪਣੀਆਂ ਕਰ ਰਿਹਾ, ਦੂਜਾ ਧੜਾ ਵੀ ਲਗਾਤਾਰ ਟਿੱਪਣੀਆਂ ਕਰਨ ਦੇ ਵਿੱਚ ਲੱਗਿਆ ਹੋਇਆ। ਪਰ ਪੰਜਾਬ ਦਾ ਹੀ ਬਾਂਹ ਕੌਣ ਫੜੇਗਾ, ਪੰਥ ਦੇ ਮੁੱਦੇ ਕੌਣ ਸੁਲਝਾਵੇਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਪਹਿਲਾਂ ਉਮੀਦਵਾਰਾਂ ਦੀ ਗੱਲ ਕਰ ਲੈਂਦੇ ਹਾਂ। ਆਜ਼ਾਦ ਉਮੀਦਵਾਰ ਦੇ ਤੌਰ ਤੇ ਅੰਮ੍ਰਿਤਪਾਲ ਚੋਣ ਮੈਦਾਨ ਦੇ ਵਿੱਚ ਨੇ, ਕਿੰਨੀਆਂ ਵੋਟਾਂ ਲੈ ਕੇ ਜਾਣਗੇ ਇਹ ਆਉਣ ਵਾਲਾ ਵਕਤ ਦੱਸੇਗਾ। ਵਿਰਸਾ ਸਿੰਘ ਵਲਟੋਹਾ ਜਿਹੜੇ ਕਿ ਦੋ ਵਾਰ ਦੇ ਵਿਧਾਇਕ ਨੇ, ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰਾ ਵੀ ਨੇ, ਵਲਟੋਹਾ ਤੇ ਖੇਮਕਰਨ ਤੋਂ ਵਿਧਾਇਕ ਵੀ ਰਹੇ ਨੇ ਤੇ ਲਗਾਤਾਰ ਡਿਜੀਟਲ ਮੀਡੀਆ ਉੱਤੇ ਸਰਗਰਮ ਦਿਖਾਈ ਦਿੰਦੇ ਨੇ ਤੇ ਜਿਹੜਾ ਪਿੱਛੇ ਜੇ ਕੁਝ ਸਮਾਂ ਪਹਿਲਾਂ ਉਹ ਬੜੇ ਨਿਮਰਤਾ ਨਾਲ ਵਿਚਰਦੇ ਦਿਖਾਈ ਦਿੰਦੇ ਸੀ, ਪਰ ਹੁਣ ਉਹਨਾਂ ਦੀਆਂ ਟਿੱਪਣੀਆਂ ਨੇ ਜਿਹੜੀਆਂ 2000 ਜਿਹੜੇ ਗੱਲ ਕੀਤੀ ਜਾਵੇ ਜਦ ਤੋਂ ਆਹ ਝਾੜੂ ਵਾਲੀ ਸਰਕਾਰ ਆਈ ਆ ਉਦੋਂ ਤੋਂ 2-3 ਸਾਲਾਂ ਦੇ ਵਿੱਚ ਲਗਾਤਾਰ ਬੜੀਆਂ ਅਗਰੈਸਿਵ ਟਿੱਪਣੀਆਂ ਉਹ ਕਰਦੇ ਦਿਖਾਈ ਦਿੰਦੇ ਨੇ। ਪਰ 2017 ਤੇ 22 ਦੇ ਵਿਚਾਲੇ ਜਦ ਉਹਨਾਂ ਦੇ ਨਾਲ ਗੱਲ ਕੀਤੀ ਜਾਂਦੀ ਸੀ ਤਾਂ ਬੜੇ ਠੰਡੇ ਸੁਭਾਅ ਦੇ ਨਾਲ ਗੱਲ ਕਰਦੇ ਹੁੰਦੇ ਸੀ, ਪਰ ਹੁਣ 2-3 ਸਾਲਾਂ ਤੋਂ ਬੜੇ ਅਗਰੈਸਿਵ ਤਰੀਕੇ ਦੇ ਨਾਲ ਉਹ ਵਿਚਰਦੇ ਨੇ ਤੇ ਕਈ ਵਾਰ ਉਹ ਜ਼ਿਕਰ ਕਰਦੇ ਨੇ ਕਿ ਸਾਰੇ ਸਵਾਲ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਕਿਉਂ ਹੁੰਦੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਹੀ ਸਾਰੇ ਸਵਾਲ ਕੀਤੇ ਜਾਂਦੇ ਨੇ, ਹੋਰ ਪਾਰਟੀਆਂ ਨੂੰ ਕਿਉਂ ਨਹੀਂ ਕੀਤੇ ਜਾਂਦੇ, ਅਜਿਹੀਆਂ ਟਿੱਪਣੀਆਂ ਕਰਦੇ ਵੀ ਦਿਖਾਈ ਦਿੰਦੇ ਨੇ। ਤੇ ਆਮ ਆਦਮੀ ਪਾਰਟੀ ਵੱਲੋਂ ਲਾਲਜੀਤ ਸਿੰਘ ਭੁੱਲਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਲਾਲਜੀਤ ਸਿੰਘ ਭੁੱਲਰ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੋ ਕਿ 4 ਦੇ ਵਿਧਾਇਕ ਨੇ ਉਹਨਾਂ ਨੂੰ ਹਰਾਇਆ ਸੀ ਤੇ ਗਿੱਲ ਕਾਂਗਰਸ ਦੇ ਜਿਹੜੇ ਗਿੱਲ ਉਮੀਦਵਾਰ ਸੀ ਉਹਨਾਂ ਨੂੰ ਵੀ ਚੋਣ ਮੈਦਾਨ ਦੇ ਵਿੱਚ ਹਰਾਇਆ ਸੀ ਤੇ ਪੱਟੀ ਤੋਂ ਵਿਧਾਇਕ ਬਣੇ ਨੇ ਤੇ ਅੱਜ ਕੱਲ੍ਹ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ ਤੇ ਉਹ ਦਾਅਵਾ ਕਰ ਰਹੇ ਨੇ ਇਸ ਸੀਟ ਤੇ ਜਿੱਤਣ ਦੇ ਉੱਤੇ। ਹਾਲਾਂਕਿ 2019 ਅਤੇ 14 ਦੇ ਵਿੱਚ ਹਾਲਾਤ ਆਮ ਆਦਮੀ ਪਾਰਟੀ ਦੇ ਕੋਈ ਬਹੁਤੇ ਚੰਗੇ ਨਹੀਂ ਰਹੇ ਸੀ, ਪਰ ਇਸ ਸਭ ਦੇ ਬਾਵਜੂਦ 2022 ਦੇ ਵਿੱਚ ਇਤਿਹਾਸਕ ਜਿੱਤ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਸੀ ਤੇ ਜ਼ਿਆਦਾਤਰ ਵਿਧਾਇਕ ਜਿੱਤਣ ਦੇ ਵਿੱਚ ਜਿੰਨੀਆਂ ਵਿਧਾਨ ਸਭਾ ਹਲਕੇ ਇਸ ਦੇ ਵਿੱਚ ਆਉਂਦੇ ਨੇ, ਜ਼ਿਆਦਾਤਰ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਤੇ ਲਾਲਜੀਤ ਸਿੰਘ ਭੁੱਲਰ ਵੀ ਜਿੱਤਣ ਦਾ ਦਾਅਵਾ ਠੋਕ ਰਹੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਾਅਰਾ ਦਿੱਤਾ 13-0 ਦਾ। ਜੇਕਰ ਇਹ ਨਾਅਰਾ ਪੂਰਾ ਕਰਨਾ ਹੈ ਤਾਂ ਲਾਲਜੀਤ ਸਿੰਘ ਭੁੱਲਰ ਨੂੰ ਵੀ ਜਿੱਤਣਾ ਪੈਣਾ। ਦੂਜੇ ਪਾਸੇ ਕਾਂਗਰਸ ਪਾਰਟੀ, ਜਿਨ੍ਹਾਂ ਦਾ ਮੌਜੂਦਾ ਐਮਪੀ ਸੀ ਜਸਵੀਰ ਸਿੰਘ ਗਿੱਲ ਡਿੰਪਾ, ਇੱਥੋਂ ਮੌਜੂਦਾ ਐਮਪੀ ਸੀ, ਉਹਨਾਂ ਦੀ ਟਿਕਟ ਕੱਟ ਕੇ ਕੁਲਬੀਰ ਜ਼ੀਰਾ ਨੂੰ, ਜੋ ਕਿ ਜ਼ੀਰਾ ਵਿਧਾਨ ਸਭਾ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ 2017 ਦੇ ਵਿੱਚ ਜ਼ੀਰਾ ਨੂੰ ਰਿਪਰੈਜ਼ੈਂਟ ਕੀਤਾ ਤੇ ਵਿਧਾਇਕ ਵੀ ਰਹੇ। ਹਾਲਾਂਕਿ 2022 ਦੇ ਵਿੱਚ ਉਹ ਚੋਣ ਹਾਰ ਜਾਂਦੇ ਨੇ ਤੇ ਇਸ ਵਾਰ ਮੰਨਿਆ ਕਹਿ ਰਹੇ ਨੇ ਕਿ ਜਿਹੜੀਆਂ ਕਾਂਗਰਸ ਪਾਰਟੀ ਹੈ, ਪਿਛਲੀ ਵਾਰ 8 ਸੀਟਾਂ ਸੀ, 8 ਸੀਟਾਂ ਤੋਂ ਅਸੀਂ ਵੱਧ ਸੀਟਾਂ ਕਾਂਗਰਸ ਪਾਰਟੀ ਇਸ ਵਾਰ ਲੈ ਕੇ ਜਾ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਬਿਆਨ ਇਹ ਲਗਾਤਾਰ ਆਉਂਦਾ ਦਿਖਾਈ ਦਿੰਦਾ ਹੈ। ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਜਿਹੜੀਆਂ ਰਵਾਇਤੀ ਵੋਟਾਂ ਨੇ, ਪੱਕੀਆਂ ਵੋਟਾਂ ਨੇ, ਉਹ ਜਾ ਸਕਦੀਆਂ ਨੇ। ਜੇਕਰ ਕੋਈ ਵੀ ਪਾਰਟੀ ਜਿਹੜੀ 3-4 ਲੱਖ ਇਸ ਵਾਰ ਵੋਟਾਂ ਲੈ ਜਾਂਦੀ ਹੈ, ਉਹ ਜਿੱਤਣ ਦੇ ਵਿੱਚ ਕਾਮਯਾਬ ਰਹੇਗੀ, ਕਿਉਂਕਿ ਚਾਰ ਪਾਰਟੀਆਂ ਮੁੱਖ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ। ਖਡੂਰ ਸਾਹਿਬ ਦੇ ਵਿੱਚ ਤਾਂ ਪੰਜਵਾਂ ਉਮੀਦਵਾਰ ਜਿਹੜਾ ਅੰਮ੍ਰਿਤਪਾਲ ਹੁਰੀ ਵੀ ਨੇ, ਤਾਂ 3-4 ਲੋਕ 3-3.5 ਲੱਖ ਵੋਟਾਂ ਤੇ ਨਤੀਜਾ ਤੈਅ ਹੋ ਜਾਣਾ ਹੈ। 3-3.5 ਲੱਖ ਵੋਟਾਂ ਤੇ ਨਤੀਜਾ ਤੈਅ ਹੋ ਜਾਣਾ ਕਿ ਕਿਹੜਾ ਉਮੀਦਵਾਰ ਬਾਜ਼ੀ ਮਾਰ ਰਿਹਾ। ਕੇਂਦਰ ਦੇ ਵਿੱਚ ਸਰਕਾਰ ਬਣਾ ਕੇ ਬੈਠੀ ਬੀਜੇਪੀ ਦੇ ਉਮੀਦਵਾਰ ਦੀ ਗੱਲ ਕਰ ਲੈਂਦੇ ਹਾਂ, ਜੋ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸੀ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਹੁੰਦਿਆਂ 2002, 7, 12 ਦੇ ਵਿੱਚ ਵਿਧਾਇਕ ਰਹੇ ਮਨਜੀਤ ਸਿੰਘ ਮੀਆਂਵਿੰਡ, ਜੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੰਗੀਆਂ ਵੋਟਾਂ ਲਿਜਾਂਦੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਜਿੱਤਣ ਦੇ ਵਿੱਚ ਵੀ ਕਾਮਯਾਬ ਰਹੇ ਤੇ ਬਾਬਾ ਬਕਾਲਾ ਤੇ ਖਡੂਰ ਸਾਹਿਬ ਦੇ ਨਾਲ ਸੰਬੰਧਿਤ ਵਿਧਾਇਕ ਬਣਦੇ ਰਹੇ। ਪਰ ਜਦ ਉਹ 2022 ਦੀ ਚੋਣ ਬੀਜੇਪੀ ਦੀ ਟਿਕਟ ਤੋਂ ਲੜਦੇ ਆ ਤਾਂ 5000 ਵੋਟਾਂ ਤੱਕ ਹੀ ਸੀਮਤ ਰਹਿ ਜਾਂਦੇ ਆ। ਹੁਣ ਕੀ ਹਾਲਾਤ ਬਣਨਗੇ, ਇਹ ਵੀ ਆਉਣ ਵਾਲਾ ਵਕਤ ਦੱਸੂਗਾ। ਕੀ ਬੀਜੇਪੀ ਕੋਈ ਵੱਡਾ ਕਮਾਲ ਕਰਨ ਜਾ ਰਹੀ ਹੈ, ਇਹ ਵੀ ਦੇਖਣਾ ਹੋਵੇਗਾ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਇਸ ਵਾਰ ਸਭ ਤੋਂ ਵੱਧ ਸੀਟਾਂ ਜਿਹੜੀ ਪਿਛਲੀਆਂ ਚੋਣਾਂ ਜਾਂ ਉਦੋਂ ਪਿਛਲੇ 20-25 ਸਾਲਾਂ ਤੋਂ ਵੱਧ ਸੀਟਾਂ ਨੇ ਜਿਹੜੀਆਂ ਉਹ ਬੀਜੇਪੀ ਲੈ ਕੇ ਜਾਣ ਦੇ ਵਿੱਚ ਕਾਮਯਾਬ ਰਹੇਗੀ। ਇਹ ਬੀਜੇਪੀ ਵੱਲੋਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ, ਪਰ ਵਿਰੋਧੀ ਕਹਿੰਦੇ ਨੇ ਕਿ ਬੀਜੇਪੀ ਦੇ ਪੰਜਾਬ ਦੇ ਵਿੱਚ ਕਦੇ ਵੀ ਪੈਰ ਨਹੀਂ ਲੱਗਣੇ, ਇਹ ਦਾਅਵੇ ਕੀਤੇ ਜਾਂਦੇ ਨੇ। ਪਰ ਜਿਹੜੀ ਪੋਲੀਟੀਕਲ ਅੰਕੜੇ ਨੇ, ਪਿਛਲੀਆਂ ਚੋਣਾਂ ਦੇ ਵਿੱਚ ਕਿਹੜੇ ਉਮੀਦਵਾਰ ਨੇ ਕਿੰਨੀਆਂ ਵੋਟਾਂ ਲੈ ਕੇ ਗਏ ਨੇ, ਹਲਕੇ ਦੇ ਵਿੱਚ ਪੈਂਦੇ ਵਿਧਾਨ ਸਭਾ ਸੀਟਾਂ ਦੀ ਗੱਲ ਕਰ ਲੈਂਦੇ ਆ ਤੇ ਕਿਹੜਾ ਉਮੀਦਵਾਰ ਕਿਸ ਪਾਰਟੀ ਦਾ ਇੱਥੋਂ ਜਿੱਤਿਆ ਹੋਇਆ, ਉਸ ਦਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਰਿਜ਼ਰਵ ਸੀਟ ਹੈ, ਜੋ ਕਿ ਇਸ ਲੋਕ ਸਭਾ ਸੀਟ ਦੇ ਵਿੱਚ ਆਉਂਦੀ ਹੈ। ਹਰਭਜਨ ਸਿੰਘ ਈਟੀਓ ਆਮ ਆਦਮੀ ਪਾਰਟੀ ਦੀ ਟਿਕਟ ਤੋਂ 2022 ਦੇ ਵਿੱਚ ਵਿਧਾਇਕ ਬਣਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਮੰਤਰੀ ਵੀ ਬਣਾ ਦਿੱਤਾ ਜਾਂਦਾ ਹੈ। ਤਰਨਤਾਰਨ ਕਸ਼ਮੀਰ ਸਿੰਘ ਸੋਹਲ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤੇ ਹੋਏ ਆ ਤੇ ਦੂਜੇ ਪਾਸੇ ਖੇਮਕਰਨ, ਜਿੱਥੇ ਕਿ ਸਰਵਣ ਸਿੰਘ ਨੇ ਜਿੱਤ ਹਾਸਲ ਕੀਤੀ ਸੀ 2022 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਪੱਟੀ, ਜਿਹੜਾ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆਉਂਦਾ, ਤੇ ਪੱਟੀ ਤੋਂ ਲਾਲਜੀਤ ਸਿੰਘ ਭੁੱਲਰ ਜੋ ਕਿ ਆਮ ਆਦਮੀ ਪਾਰਟੀ ਦੇ ਖਡੂਰ ਸਾਹਿਬ ਤੋਂ ਵੀ ਉਮੀਦਵਾਰ ਨੇ, ਉਹਨਾਂ ਨੂੰ ਜਿੱਤ ਹਾਸਲ ਹੋਈ ਸੀ 2022 ਦੇ ਵਿੱਚ। ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੋ ਕਿ ਚਾਰ ਵਾਰ ਦੇ ਵਿਧਾਇਕ ਨੇ, ਉਹਨਾਂ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹੇ ਤੇ ਹਰਮਿੰਦਰ ਗਿੱਲ ਜੋ ਕਿ ਕਾਂਗਰਸ ਦੇ ਉਮੀਦਵਾਰ ਸੀ, ਉਹਨਾਂ ਨੂੰ ਵੀ ਹਰਾਉਣ ਦੇ ਵਿੱਚ ਕਾਮਯਾਬੀ ਹਾਸਲ ਹੋਈ ਸੀ। ਬਾਬਾ ਬਕਾਲਾ ਜੋ ਕਿ ਰਿਜ਼ਰਵ ਸੀਟ ਹੈ, ਦਲਵੀਰ ਸਿੰਘ ਨੇ ਉਹ ਵੀ ਆਮ ਆਦਮੀ ਪਾਰਟੀ ਤੋਂ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ ਤੇ ਕਪੂਰਥਲਾ ਰਾਣਾ ਗੁਰਜੀਤ ਸਿੰਘ ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਮੰਨਿਆ ਜਾ ਰਿਹਾ ਸੀ ਕਿ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਪਰ ਉਹਨਾਂ ਨੂੰ ਨਹੀਂ ਦਿੱਤੀ, ਸਗੋਂ ਕੁਲਬੀਰ ਸਿੰਘ ਜ਼ੀਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਉਹ ਕਾਂਗਰਸ ਦੀ ਟਿਕਟ ਤੋਂ 2022 ਦੇ ਵਿੱਚ ਚੋਣ ਜਿੱਤਦੇ ਆ। ਸੁਲਤਾਨਪੁਰ ਲੋਧੀ ਤੋਂ ਰਾਣਾ ਇੰਦਰ ਪ੍ਰਤਾਪ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਜ਼ੀਰਾ ਤੋਂ ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਲਵਾ ਦੇ ਵਿੱਚ ਆਉਂਦਾ, ਫਿਰੋਜ਼ਪੁਰ ਤੇ ਫਿਰੋਜ਼ਪੁਰ ਦਾ ਜ਼ੀਰਾ ਇਸ ਲੋਕ ਸਭਾ ਹਲਕੇ ਦੇ ਵਿੱਚ ਆਉਂਦਾ। ਨਰੇਸ਼ ਕਟਾਰੀਆ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਮਾਝਾ, ਮਾਲਵਾ, ਦੁਆਬਾ ਤਿੰਨੇ ਰੀਜਨ ਨੇ ਜਿਹੜੇ ਪੰਜਾਬ ਦੇ, ਉਹ ਤਿੰਨੇ ਇਸ ਲੋਕ ਸਭਾ ਸੀਟ ਦੇ ਵਿੱਚ ਆਉਂਦੇ ਨੇ ਤੇ ਹੁਣ ਤਿੰਨੇ ਪਾਸਿਆਂ ਦੇ ਲੋਕਾਂ ਨੇ ਤੈਅ ਕਰਨਾ ਕਿ ਉਹ ਕਿਹੜੇ ਪਾਰਟੀ ਵੱਲ ਖੜੇ ਨੇ। ਤੇ ਹੁਣ ਗੱਲ ਜੇ ਐਮਪੀਆਂ ਦੀ ਗੱਲ ਕੀਤੀ ਜਾਵੇ, 2009 ਦੇ ਵਿੱਚ ਰਤਨ ਸਿੰਘ ਅਜਨਾਲਾ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਐਮਪੀ ਬਣਦੇ ਆ। ਰਾਣਾ ਰਣਜੀਤ ਸਿੰਘ ਬ੍ਰਹਮਪੁਰਾ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਐਮਪੀ ਬਣਦੇ ਆ। 2014 ਦੇ ਵਿੱਚ ਜਸਵੀਰ ਸਿੰਘ ਗਿੱਲ ਡਿੰਪਾ ਕਾਂਗਰਸ ਪਾਰਟੀ ਵੱਲੋਂ ਪਿਛਲੀ ਵਾਰ 2019 ਦੀਆਂ ਚੋਣਾਂ ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। 2019 ਦੀ ਗੱਲ ਚੱਲ ਰਹੀ ਹੈ ਤਾਂ 2019 ਦੇ ਵਿੱਚ ਜਸਵੀਰ ਸਿੰਘ ਗਿੱਲ ਨੇ ਜਿਹੜੇ ਉਹ 4,59,710 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ, ਯਾਨੀ ਕਿ 43.95%, ਲਗਭਗ 44% ਵੋਟਾਂ ਨੇ ਜਿਹੜੀਆਂ ਕਾਂਗਰਸ ਪਾਰਟੀ ਨੂੰ ਪੈਂਦੀਆਂ ਨੇ। ਪੰਥਕ ਹਲਕੇ ਦੇ ਵਿੱਚੋਂ ਕਾਂਗਰਸ ਪਾਰਟੀ ਇੰਨੀਆਂ ਪ੍ਰਤੀਸ਼ਤ ਵੋਟਾਂ ਲੈ ਜਾਂਦੀ ਹੈ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਜਿਹੜੇ ਕਿ 3,19,137 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਅਤੇ 30.51% ਵੋਟ ਉਹਨਾਂ ਨੂੰ ਪੈਂਦੀ ਹੈ। ਤੇ ਬੀਬੀ ਖਾਲੜਾ ਜੋ ਕਿ ਉਲਾਂਭਾ ਵੀ ਖਡੂਰ ਸਾਹਿਬ ਦੇ ਉੱਤੇ ਪੰਥਕ ਧਿਰਾਂ ਦਿੰਦੀਆਂ ਨੇ ਕਿ ਖਾਲੜਾ ਪਰਿਵਾਰ, ਜਸਵੰਤ ਸਿੰਘ ਖਾਲੜਾ ਜਿਨ੍ਹਾਂ ਦਾ ਪੰਥ ਦੇ ਲਈ ਐਡਾ ਵੱਡਾ ਯੋਗਦਾਨ ਸੀ, ਬੀਬੀ ਖਾਲੜਾ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ, ਪਰ ਖਾਲੜਾ, ਬੀਬੀ ਖਾਲੜਾ ਚੋਣ ਹਾਰ ਜਾਂਦੇ ਆ। ਇਹ ਵੱਡਾ ਉਲਾਂਭਾ ਪੰਥਕ ਧਿਰਾਂ ਪੰਥਕ ਹਲਕੇ ਨੂੰ ਦਿੰਦੀਆਂ ਨੇ, ਪਰ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ 2,14,499 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ। 20.51% ਵੋਟਾਂ ਲੈ ਕੇ ਜਾਂਦੇ ਆ ਬੀਬੀ ਖਾਲੜਾ ਤੇ ਬੀਬੀ ਜਗੀਰ ਕੌਰ 3,19,137 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤੇ 2014 ਦੀ ਗੱਲ ਕੀਤੀ ਜਾਵੇ ਤਾਂ ਰਣਜੀਤ ਸਿੰਘ ਬ੍ਰਹਮਪੁਰਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਸੀ ਤੇ 4,67,332 ਵੋਟਾਂ ਲੈ ਕੇ ਜਾਂਦੇ ਆ। 44.91% ਵੋਟਾਂ ਪੈਂਦੀਆਂ ਨੇ, ਲਗਭਗ 45% ਰਣਜੀਤ ਸਿੰਘ ਬ੍ਰਹਮਪੁਰਾ ਲਿਜਾਣ ਦੇ ਵਿੱਚ ਕਾਮਯਾਬ ਹੁੰਦੇ ਆ। ਤੇ ਦੂਜੇ ਸਥਾਨ ਤੇ ਸਿਮਰਜੀਤ ਸਿੰਘ ਮਾਨ ਰਹਿੰਦੇ ਆ, ਜੋ ਕਿ ਅੱਜ ਕੱਲ੍ਹ ਸੰਗਰੂਰ ਤੋਂ ਐਮਪੀ ਨੇ ਤੇ ਸੰਗਰੂਰ ਤੋਂ ਇਸ ਵਾਰ ਵੀ ਜਿੱਤਣ ਦਾ ਦਾਅਵਾ ਕਰ ਰਹੇ ਨੇ। ਸਿਮਰਜੀਤ ਸਿੰਘ ਮਾਨ 4,54,990 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। 43.72% ਵੋਟ ਉਹਨਾਂ ਨੂੰ ਪੈਂਦੀ ਹੈ ਤੇ ਅਕਾਲੀ ਦਲ ਨੂੰ 44.91% ਵੋਟ ਹੈ ਜਿਹੜੀ ਉਹ ਪੈਂਦੀ ਆ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਕਾਂਗਰਸ ਪਾਰਟੀ ਇਸ ਵਾਰ ਪਛੜ ਜਾਂਦੀ ਹੈ। 2014 ਦੀ ਲੋਕ ਸਭਾ ਦੀ ਗੱਲ ਕਰ ਰਹੇ ਆ, 1,66,763 ਵੋਟ ਕਾਂਗਰਸ ਨੂੰ ਪੈਂਦੀ ਹੈ ਤੇ ਸਿਰਫ 12.25% ਵੋਟਾਂ ਨੇ ਜਿਹੜੀਆਂ ਉਹ ਕਾਂਗਰਸ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੀ ਹੈ। ਤੇ ਉਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ 2009 ਦੀ, 2009 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਤਨ ਸਿੰਘ ਅਜਨਾਲਾ 4,67,980 ਵੋਟਾਂ ਲੈ ਕੇ ਜਾਂਦੇ ਆ, ਲਗਭਗ 50% ਵੋਟਾਂ ਉਹਨਾਂ ਨੂੰ ਪੈਂਦੀਆਂ ਨੇ, 49.43% ਵੋਟਾਂ ਲੈ ਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤੇ ਰਾਣਾ ਗੁਰਜੀਤ ਸਿੰਘ 2009 ਦੇ ਵਿੱਚ ਇਸ ਵਾਰ ਵੀ ਟਿਕਟ ਦੇ ਦਾਅਵੇਦਾਰ ਸੀ ਕਾਂਗਰਸ ਵੱਲੋਂ ਤੇ 2009 ਦੇ ਵਿੱਚ ਵੀ ਚੋਣ ਲੜੀ ਸੀ ਤੇ 4,35,720 ਵੋਟਾਂ ਲੈ ਕੇ ਜਾਂਦੇ ਆ। 2009 ਦੇ ਵਿੱਚ 46.3% ਵੋਟਾਂ ਨੇ ਜਿਹੜੀਆਂ ਉਹਨਾਂ ਨੂੰ ਮਿਲਦੀਆਂ ਨੇ ਤੇ ਬੀਐਸਪੀ ਦੇ ਸੁਰਿੰਦਰ ਸਿੰਘ ਸ਼ਾਹੀ ਨੇ ਜਿਹੜੇ 13,333 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਹੁਣ ਉਮੀਦਵਾਰਾਂ ਦੇ ਅੰਕੜਿਆਂ ਦੀ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਵੀਰ ਸਿੰਘ ਜ਼ੀਰਾ ਦੀ ਗੱਲ ਕਰਦੇ ਆ, ਜੋ ਕਿ ਜ਼ੀਰਾ ਵਿਧਾਨ ਸਭਾ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਉੱਥੋਂ ਵਿਧਾਇਕ ਵੀ ਰਹੇ ਨੇ। 2017 ਦੇ ਵਿੱਚ ਜਿੱਤ ਹਾਸਲ ਕੀਤੀ ਸੀ। 2017 ਦੇ ਵਿੱਚ 69,899 ਜਿਹੜੀਆਂ ਵੋਟਾਂ ਨੇ ਉਹ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਵਿਧਾਨ ਸਭਾ ਦੀ ਗੱਲ ਕਰ ਰਹੇ ਆ, 2017 ਦੀ ਵਿਧਾਨ ਸਭਾ ਦੇ ਵਿੱਚ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੀਰਾ ਸਿੰਘ ਜ਼ੀਰਾ ਨੂੰ 46,828 ਵੋਟ ਪੈਂਦੀ ਹੈ 2017 ਦੇ ਵਿੱਚ। 2022 ਦੇ ਵਿੱਚ ਇਹ ਅੰਕੜੇ ਬਦਲ ਜਾਂਦੇ ਆ। ਜਿਹੜੇ ਕੁਲਵੀਰ ਸਿੰਘ ਜ਼ੀਰਾ 2017 ਦੇ ਵਿੱਚ ਵਿਧਾਇਕ ਸੀ, ਉਹ 2022 ਆਉਂਦੇ ਆਉਂਦੇ ਤੀਜੇ ਸਥਾਨ ਤੇ ਰਹਿ ਜਾਂਦੇ ਆ ਤੇ ਆਮ ਆਦਮੀ ਪਾਰਟੀ ਦੇ ਨਰੇਸ਼ ਕਟਾਰੀਆ 64,034 ਵੋਟਾਂ ਲੈ ਕੇ ਵਿਧਾਇਕ ਬਣ ਜਾਂਦੇ ਆ ਤੇ 42.35% ਵੋਟਾਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਪੈਂਦੀਆਂ ਨੇ। ਜਨਮੇਜਾ ਸਿੰਘ ਸੇਖੋਂ ਜੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਮੈਦਾਨ ਦੇ ਵਿੱਚ ਸੀ ਅਤੇ 41,258 ਵੋਟਾਂ ਲੈ ਕੇ ਜਾਂਦੇ ਆ ਤੇ ਕੁਲਵੀਰ ਸਿੰਘ ਜ਼ੀਰਾ ਨੂੰ 40,615 ਵੋਟ ਪੈਂਦੀ ਆ। ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਪਿਛਲੀ ਵਾਰ 2022 ਦੇ ਵਿੱਚ ਵਿਧਾਇਕ ਬਣਦੇ ਆ ਤੇ ਮੌਜੂਦਾ ਮੰਤਰੀ ਵੀ ਨੇ, ਜੋ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੋਂ ਵੱਧ ਵੋਟਾਂ ਲੈ ਕੇ ਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ 46,324 ਵੋਟਾਂ ਪੈਂਦੀਆਂ ਨੇ। ਪੱਟੀ ਵਿਧਾਨ ਸਭਾ ਹਲਕੇ ਦੀ ਗੱਲ ਕਰ ਰਹੇ ਆ, ਪੱਟੀ ਤੋਂ ਲਾਲਜੀਤ ਸਿੰਘ ਭੁੱਲਰ ਆਉਂਦੇ ਆ ਤੇ ਇਸ ਵਾਰ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਹੈ ਤੇ ਉਹਨਾਂ ਨੂੰ ਵੋਟਾਂ ਪੈਂਦੀਆਂ ਨੇ 57,323 ਵੋਟਾਂ, 48.55% ਵੋਟ ਹੈ ਜਿਹੜੀ ਉਹਨਾਂ ਦੇ ਹਿੱਸੇ ਆਉਂਦੀ ਹੈ ਪੱਟੀ ਹਲਕੇ ਤੋਂ। ਅਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਦੇ ਵਿੱਚੋਂ ਆਉਂਦੇ ਨੇ ਤੇ ਕੈਰੋਂ ਪਰਿਵਾਰ ਹਾਰ ਜਾਂਦਾ ਹੈ। 46,324 ਵੋਟਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪੈਂਦੀਆਂ ਨੇ ਤੇ ਹਰਮਿੰਦਰ ਗਿੱਲ ਜੋ ਕਿ 2017 ਦੇ ਵਿੱਚ ਵਿਧਾਇਕ ਸੀ ਤੇ ਉਹਨਾਂ ਨੂੰ ਤੀਜੇ ਸਥਾਨ ਤੇ ਚਲੇ ਜਾਂਦੇ ਆ, 33,009 ਵੋਟ ਹੈ ਜਿਹੜੀ ਉਹ ਉਹਨਾਂ ਨੂੰ ਪੈਂਦੀ ਹੈ। ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਅੱਜ ਕੱਲ੍ਹ ਲਾਲਜੀਤ ਸਿੰਘ ਭੁੱਲਰ ਮੰਤਰੀ ਵੀ ਨੇ ਤੇ ਮੰਤਰੀ ਮੰਡਲ ਦੇ ਵਿੱਚ ਵੀ ਨੇ ਤੇ ਟਿਕਟ ਵੀ ਉਹਨਾਂ ਨੂੰ ਦਿੱਤੀ ਗਈ ਹੈ। ਬੀਜੇਪੀ ਆਗੂ ਮਨਜੀਤ ਸਿੰਘ ਮੀਆਂ ਵਿੰਡ ਦੀ ਗੱਲ ਕਰ ਲੈਂਦੇ ਆ, ਜੋ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਜਿੱਤਦੇ ਰਹੇ ਆ, ਦੋ ਤਿੰਨ ਵਾਰ ਵਿਧਾਇਕ ਵੀ ਬਣੇ, 2002, 7 ਤੇ 12 ਦੇ ਵਿੱਚ ਵਿਧਾਇਕ ਵੀ ਬਣੇ। ਖਡੂਰ ਸਾਹਿਬ ਅਤੇ ਬਾਬਾ ਬਕਾਲਾ ਜਿਹੜੀ ਵਿਧਾਨ ਸਭਾ ਸੀਟ ਆ ਉਸ ਨੂੰ ਅਗਵਾਈ ਵੀ ਦਿੰਦੇ ਰਹੇ, ਪਰ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸੀ। 2022 ਦੀ ਚੋਣ ਹੈ ਜਿਹੜੀ ਉਹ ਬੀਜੇਪੀ ਦੀ ਟਿਕਟ ਤੋਂ ਲੜੇ ਸੀ ਅਤੇ ਬਾਬਾ ਬਕਾਲਾ ਤੋਂ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਤੇ 5366 ਵੋਟਾਂ ਜਿਹੜੀਆਂ ਮਨਜੀਤ ਸਿੰਘ ਮੀਆਂ ਵਿੰਡ ਨੂੰ ਪਈਆਂ ਸੀ। ਇਸ ਦੇ ਬਾਵਜੂਦ ਇਸ ਵਾਰ ਮਨਜੀਤ ਸਿੰਘ ਨੂੰ ਦੁਬਾਰਾ ਫਿਰ ਤੋਂ ਜਿਹੜਾ ਚੋਣ ਮੈਦਾਨ ਦੇ ਵਿੱਚ ਬੀਜੇਪੀ ਨੇ ਉਤਾਰਿਆ। ਖਡੂਰ ਸਾਹਿਬ ਤੋਂ ਦਲਬੀਰ ਸਿੰਘ ਤੁੰਗ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਇੱਥੋਂ ਵਿਧਾਇਕ ਨੇ, 2012 ਦੇ ਵਿੱਚ ਵਿਧਾਇਕ ਬਣੇ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, 2007 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਇਕ ਬਣੇ ਸੀ ਤੇ ਉਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਪਹਿਲਾਂ ਵੀ ਖਡੂਰ ਸਾਹਿਬ ਦੇ ਵਿੱਚ ਵੀ ਵਿਧਾਇਕ ਬਣ ਚੁੱਕੇ ਨੇ। 2002, ਮਾਫ ਕਰਨਾ, 2007 ਦੇ ਵਿੱਚ ਵਿਧਾਇਕ ਬਣੇ ਸੀ ਖਡੂਰ ਸਾਹਿਬ ਤੋਂ ਰਣਜੀਤ ਸਿੰਘ ਸਿੱਕੀ ਨੇ ਜਿਹੜੇ ਉਹ 2012 ਅਤੇ 17 ਦੇ ਵਿੱਚ ਰਮਨਜੀਤ ਸਿੰਘ ਸਿੱਕੀ ਨੇ, ਮਾਫ ਕਰਨਾ, ਰਮਨਜੀਤ ਸਿੰਘ ਸਿੱਕੀ ਨੇ ਜਿਹੜੇ ਉਹ ਵਿਧਾਇਕ ਬਣਨ ਦੇ ਵਿੱਚ ਕਾਮਯਾਬ ਰਹਿੰਦੇ ਆ 2012 ਅਤੇ 17 ਦੇ ਵਿੱਚ। 2007 ਦੇ ਵਿੱਚ ਮਨਜੀਤ ਸਿੰਘ ਮੀਆਂ ਵਿੰਡ ਨੇ ਜਿਹੜੇ ਉਹ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਇਸ ਤੋਂ ਇਲਾਵਾ ਉਹਨਾਂ ਦੇ ਰਿਕਾਰਡ ਦੀ ਗੱਲ ਕੀਤੀ ਜਾਵੇ ਤਾਂ 2007 ਦੇ ਵਿੱਚ ਜਦ ਵਿਧਾਇਕ ਬਣਦੇ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਾਂ ਉਹ 43,470 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਇਸ ਤੋਂ ਇਲਾਵਾ ਗੱਲ 2002 ਦੀ ਗੱਲ ਕੀਤੀ ਜਾਵੇ ਤਾਂ 2002 ਦੇ ਵਿੱਚ 37,200 ਵੋਟਾਂ ਲਿਜਾਣ ਦੇ ਵਿੱਚ ਜਿਹੜੇ ਮਨਜੀਤ ਸਿੰਘ ਨੇ ਉਹ ਕਾਮਯਾਬ ਰਹਿੰਦੇ ਆ ਤੇ ਵਿਧਾਇਕ ਬਣਨ ਦੇ ਵਿੱਚ ਕਾਮਯਾਬੀ ਹਾਸਲ ਕਰਦੇ ਆ। ਇਹ ਕੁਝ ਅੰਕੜੇ ਨੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਤੁਹਾਡੇ ਨਾਲ ਸਾਂਝੇ ਕੀਤੇ, ਕਾਂਗਰਸ ਪਾਰਟੀ ਦੇ ਕੀਤੇ, ਬੀਜੇਪੀ ਆਗੂ ਦੇ ਕੀਤੇ ਤੇ ਨਾਲ ਹੀ ਅੰਮ੍ਰਿਤਪਾਲ ਬਾਰੇ ਵੀ ਤੁਹਾਡੇ ਨਾਲ ਚਾਨਣਾ ਪਾਇਆ। ਅੰਮ੍ਰਿਤਪਾਲ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਮੌਜੂਦਾ ਸਮੇਂ ਲਹਿਰ ਜ਼ਰੂਰ ਬਣੀ ਹੋਈ ਹੈ, ਵੱਡਾ ਚਿਹਰੇ ਦੇ ਤੌਰ ਤੇ ਉਹ ਸਾਹਮਣੇ ਆ ਰਹੇ ਨੇ। ਹਾਲਾਂਕਿ ਵੋਟਾਂ ਉਹਨਾਂ ਦੇ ਹੱਕ ਦੇ ਵਿੱਚ ਕਿੰਨੀਆਂ ਪੈਂਦੀਆਂ ਨੇ ਇਹ ਆਉਣ ਵਾਲਾ ਵਕਤ ਹੀ ਦੱਸੇਗਾ, ਕਿਉਂਕਿ ਲਹਿਰਾਂ ਉੱਠਦੀਆਂ ਰਹੀਆਂ ਨੇ ਪਰ ਵੋਟਾਂ ਦੇ ਵਿੱਚ ਤਬਦੀਲ ਕਈ ਵਾਰ ਨਹੀਂ ਹੁੰਦੀਆਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜੇਕਰ ਤੁਸੀਂ ਕਾਂਗਰਸ ਦੀ ਰੈਲੀ ਦੇਖਣ ਜਾਓ ਤਾਂ ਲੱਗਦਾ ਕਿ ਕਾਂਗਰਸ ਨੂੰ ਹੀ ਵੋਟਾਂ ਪੈ ਜਾਣੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਦੇਖਣ ਜਾਓ ਤਾਂ ਇਹ ਲੱਗਦਾ ਕਿ ਸਾਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਹੈ ਤੇ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦਾ ਕੋਈ ਰੋਡ ਸ਼ੋਅ ਜਾਂ ਰੈਲੀ ਦੇਖ ਲਈ ਜਾਵੇ ਤਾਂ ਇੰਜ ਲੱਗਦਾ ਕਿ ਸਾਰਾ ਪੰਜਾਬ ਹੀ ਮੁੱਖ ਮੰਤਰੀ ਦੇ ਨਾਲ ਹੈ, ਪਰ ਨਤੀਜੇ ਕੁਝ ਹੋਰ ਹੀ ਬਣ ਜਾਂਦੇ ਆ, ਨਤੀਜੇ ਕਿਸੇ ਹੋਰ ਹੀ ਢੰਗ ਤਰੀਕੇ ਦੇ ਆਉਂਦੇ ਆ। ਇਸੇ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਆ ਕਿਉਂਕਿ ਪੰਜ ਵੱਡੇ ਆਗੂ ਨੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਨੇ, ਮੌਜੂਦਾ ਐਮਪੀ ਕਾਂਗਰਸ ਪਾਰਟੀ ਵੱਲੋਂ ਨੇ ਤੇ ਇਸ ਕਰਕੇ ਕਾਂਗਰਸ ਪਾਰਟੀ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਕਾਂਗਰਸ ਪਾਰਟੀ 2014 ਦੇ ਵਿੱਚ ਕੁਝ ਚੰਗਾ ਨਹੀਂ ਕਰ ਪਾਈ ਸੀ, 2019 ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹੀ। ਉਸ ਦੇ ਪਿੱਛੇ ਦਾ ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿਉਂਕਿ 2 ਲੱਖ ਤੋਂ ਵੱਧ ਵੋਟਾਂ ਨੇ ਜਿਹੜੀਆਂ ਉਹ ਬੀਬੀ ਖਾਲੜਾ ਨੂੰ ਪਈਆਂ, 3 ਲੱਖ ਤੋਂ ਵੱਧ ਵੋਟਾਂ ਨੇ ਜਿਹੜੀਆਂ ਉਹ ਬੀਬੀ ਜਗੀਰ ਕੌਰ ਨੂੰ ਪਈਆਂ ਤੇ ਦੋ ਪੰਥਕ ਚਿਹਰੇ ਨੇ ਜਿਹੜੇ ਉਹਨਾਂ ਦੇ ਕਾਰਨ ਵੋਟਾਂ ਵੰਡੀਆਂ ਗਈਆਂ ਤੇ ਤੀਜਾ ਬੰਦਾ ਬਾਜ਼ੀ ਮਾਰ ਗਿਆ। ਇਸੇ ਤਰੀਕੇ ਦੇ ਨਾਲ ਇਸ ਵਾਰ ਵੀ ਹੋ ਸਕਦਾ ਹੈ, ਕਿਉਂਕਿ ਜੇਕਰ ਜਿਸ ਤਰੀਕੇ ਦੇ ਨਾਲ ਗੱਲਾਂ ਚੱਲ ਰਹੀਆਂ ਨੇ, ਇੱਕ ਧੜਾ ਵਿਰਸਾ ਸਿੰਘ ਵਲਟੋਹਾ ਤੇ ਅੰਮ੍ਰਿਤਪਾਲ ਧੜਾ ਜਿਹੜਾ ਇੱਕ ਦੂਜੇ ਦੇ ਵਿਰੁੱਧ ਬੋਲਦਾ ਦਿਖਾਈ ਦਿੰਦਾ ਤੇ ਦੂਜੇ ਪਾਰਟੀਆਂ ਦੇ ਉਮੀਦਵਾਰ ਉਸ ਲੈਵਲ ਤੇ ਬੋਲਦੇ ਨਹੀਂ ਦਿਖਾਈ ਦੇ ਰਹੇ ਪੰਥਕ ਮੁੱਦਿਆਂ ਦੇ ਉੱਤੇ, ਤੇ ਦੋਵੇਂ ਧੜੇ ਇੱਕ ਦੂਜੇ ਦੇ ਸਾਹਮਣੇ ਦਿਖਾਈ ਦੇ ਰਹੇ ਨੇ। ਇੰਜ ਨਾ ਹੋਵੇ ਕਿ ਇਹ ਦੋਨੇ ਆਪਸ ਦੇ ਵਿੱਚ ਲੜਦੇ ਰਹਿ ਜਾਣ ਧੜੇ ਤੇ ਤੀਜਾ ਕੋਈ ਕਾਂਗਰਸ ਜਾਂ ਆਮ ਆਦਮੀ ਪਾਰਟੀ ਜਾਂ ਬੀਜੇਪੀ ਇੱਥੋਂ ਬਾਜ਼ੀ ਮਾਰਨ ਦੇ ਵਿੱਚ ਕਾਮਯਾਬੀ ਹਾਸਲ ਕਰ ਲਵੇ। ਇਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਨੇ। ਇੱਕ ਖਾਸ ਗੱਲ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਅਤੇ ਅੰਮ੍ਰਿਤਪਾਲ ਦੇ ਵਿੱਚ ਵੱਧ ਵੋਟਾਂ ਉਸ ਧੜੇ ਨੂੰ ਪੈਣੀਆਂ ਨੇ ਜਿਹੜਾ ਕਿ ਇੱਕ ਦੇ ਵਿਰੁੱਧ ਨੈਰੇਟਿਵ ਸਿਰਜਣ ਦੇ ਵਿੱਚ ਕਾਮਯਾਬ ਰਹੇਗਾ। ਇਹ ਨਿਰੋਲ ਮੰਨਿਆ ਜਾ ਰਿਹਾ। ਅੰਤਿਮ ਦਿਨਾਂ ਦੇ ਵਿੱਚ ਜੋ ਵੀ ਧੜਾ ਇੱਕ ਦੂਜੇ ਦੇ ਉੱਤੇ ਹਾਵੀ ਹੋਵੇਗਾ, ਉਸ ਦੇ ਹੱਕ ਦੇ ਵਿੱਚ ਵੱਧ ਵੋਟਾਂ ਪੈਣਗੀਆਂ। ਇੱਕ ਚੀਜ਼ ਜ਼ਰੂਰ ਮੰਨੀ ਜਾ ਸਕਦੀ ਹੈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਕਿ ਇਮੋਸ਼ਨਲ ਵੋਟਾਂ ਅੰਮ੍ਰਿਤਪਾਲ ਨੂੰ ਪੱਕੀਆਂ ਪੈਣੀਆਂ ਨੇ ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਨੂੰ ਜਿਹੜੀਆਂ ਰਵਾਇਤੀ ਵੋਟਾਂ ਨੇ ਤੇ ਪੱਕੀਆਂ ਵੋਟਾਂ ਨੇ ਅਕਾਲੀ ਦਲ ਦੇ ਹੱਕ ਦੇ ਵਿੱਚ ਜ਼ਰੂਰ ਜਾਣਗੀਆਂ। ਇਹ ਦੋਵਾਂ ਦੇ ਜਿਹੜੇ ਮਜ਼ਬੂਤ ਪੱਖ ਨੇ। ਕਮਜ਼ੋਰ ਪੱਖ ਇਹ ਹੈ ਕਿ ਜਿਹੜਾ ਜਿਸ ਤਰ੍ਹਾਂ ਦੀ ਵਿਚਾਰਧਾਰਾ ਇੱਕ ਦੂਜੇ ਦੇ ਵਿਰੁੱਧ ਵਰਤੀ ਜਾ ਰਹੀ ਹੈ, ਉਹ ਕਿਤੇ ਨਾ ਕਿਤੇ ਦੋਵੇਂ ਧੜਿਆਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਹੋ ਸਕਦਾ ਕਿ ਦੋ ਵੋਟਾਂ ਵੰਡੀਆਂ ਜਾਣ ਤੇ ਤੀਜੇ ਧੜੇ ਨੂੰ ਫਾਇਦੇਮੰਦ ਹੋ ਜਾਵੇ ਤੇ ਤੀਜਾ ਧੜਾ ਫਾਇਦੇ 'ਚ ਚਲਾ ਜਾਵੇ, ਇਹ ਹੋ ਸਕਦਾ ਕਿਉਂਕਿ ਪਿਛਲੀ ਵਾਰ ਇਹ ਦੇਖਣ ਨੂੰ ਮਿਲਿਆ ਸੀ। ਹੁਣ ਇੰਟਰਸਟਿੰਗ ਗੱਲ ਇਹੀ ਹੈ ਕਿ ਆਖਰ ਲੋਕਾਂ ਨੇ ਡਿਸਾਈਡ ਕਰਨਾ ਕਿ ਅਸੀਂ ਕਿਹਦੇ ਵੱਲ ਆ, ਸ਼੍ਰੋਮਣੀ ਅਕਾਲੀ ਦਲ ਵੱਲ ਆ, ਕਾਂਗਰਸ ਪਾਰਟੀ ਵੱਲ ਆ, ਆਮ ਆਦਮੀ ਪਾਰਟੀ ਵੱਲ ਆ, ਬੀਜੇਪੀ ਵੱਲ ਆ ਜਾਂ ਫਿਰ ਅੰਮ੍ਰਿਤਪਾਲ ਵੱਲ ਆ। ਅੰਮ੍ਰਿਤਪਾਲ ਇੱਕੋ ਢੰਗ ਤਰੀਕੇ ਦੇ ਨਾਲ ਜਿੱਤ ਸਕਦੇ ਨੇ ਜੇਕਰ ਕਾਂਗਰਸ ਅਤੇ ਅਕਾਲੀ ਦਲ ਨੂੰ ਜਿਹੜੀਆਂ ਰਵਾਇਤੀ ਵੋਟਾਂ ਨੇ, ਪੱਕੀਆਂ ਵੋਟਾਂ ਨੇ, ਉਹ ਨਾ ਪੈਣ ਤਾਂ ਅੰਮ੍ਰਿਤਪਾਲ ਪੱਕੇ ਜਿੱਤਣਗੇ। ਜੇਕਰ ਵਿਰਸਾ ਸਿੰਘ ਵਲਟੋਹਾ ਨੂੰ ਪੱਕੀਆਂ ਵੋਟਾਂ ਨੇ ਜਿਹੜੀਆਂ ਉਹ ਪੈ ਜਾਂਦੀਆਂ ਨੇ ਤੇ ਦੂਜੀਆਂ ਅੱਧੀਆਂ ਵੋਟਾਂ ਅੰਮ੍ਰਿਤਪਾਲ ਨੂੰ ਪੈ ਜਾਂਦੀਆਂ ਨੇ ਤਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਫਾਇਦਾ ਜ਼ਰੂਰ ਪਹੁੰਚੇਗਾ। ਹੁਣ ਗੱਲ ਉਸ ਉਮੀਦਵਾਰ ਦੀ ਕਰ ਲੈਂਦੇ ਹਾਂ ਜਿਹੜਾ ਕਿ ਇੱਥੋਂ ਜ਼ਿਆਦਾ ਮਜ਼ਬੂਤ ਮੰਨਿਆ ਜਾ ਰਿਹਾ, ਜਿਸ ਦੇ ਹੱਕ ਦੇ ਵਿੱਚ ਭੁਗਤ ਸਕਦੀਆਂ ਨੇ ਵੋਟਾਂ। ਉਸ ਦੀ ਗੱਲ ਕੀਤੀ ਜਾਵੇ ਤਾਂ ਇਹ ਹੋ ਸਕਦਾ ਜਿਸ ਤਰ੍ਹਾਂ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਉਮੀਦਵਾਰ ਉਤਾਰਿਆ, ਅੰਮ੍ਰਿਤਪਾਲ ਹੈ, ਬੀਜੇਪੀ ਵੱਲੋਂ ਵੀ ਹੈ ਤੇ ਹੋਰ ਵੀ ਜਿਹੜੇ ਲਗਾਤਾਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਇੱਥੋਂ ਚੋਣ ਮੈਦਾਨ ਦੇ ਵਿੱਚ ਨੇ। ਜੇਕਰ ਵੋਟਾਂ ਵੰਡੀਆਂ ਨਹੀਂ ਜਾਂਦੀਆਂ ਤਾਂ ਫਾਇਦਾ ਜਿਹੜਾ ਉਹ ਇਹਨਾਂ ਧੜਿਆਂ ਨੂੰ ਹੋ ਸਕਦਾ। ਮੁਕਾਬਲਾ ਜਿਹੜਾ ਵਿਰਸਾ ਸਿੰਘ ਵਲਟੋਹਾ ਤੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਹੋ ਸਕਦਾ, ਪਰ ਜੇਕਰ ਇਹ ਦੋਵੇਂ ਇਸੇ ਤਰ੍ਹਾਂ ਲੜਦੇ ਝਗੜਦੇ ਰਹੇ ਦੋਵੇਂ ਧੜੇ ਤਾਂ ਫਾਇਦਾ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਜ਼ਰੂਰ ਹੋ ਸਕਦਾ ਹੈ। ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇਹ ਜਾ ਸਕਦਾ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੈ, ਮਾਨ ਸਰਕਾਰ ਹੈ, ਉਹਨਾਂ ਦੇ ਹੱਕ ਦੇ ਵਿੱਚ ਇਹ ਜਾ ਸਕਦਾ। ਹਾਲਾਂਕਿ ਆਮ ਆਦਮੀ ਪਾਰਟੀ ਨੂੰ ਨਾ ਹੀ 2019 ਨਾ ਹੀ 2014 ਦੇ ਵਿੱਚ ਇੱਥੋਂ ਚੰਗਾ ਰਿਸਪਾਂਸ ਨਹੀਂ ਮਿਲਿਆ। ਇਸ ਦਾ ਨੁਕਸਾਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਜ਼ਰੂਰ ਹੋ ਸਕਦਾ ਹੈ। ਜੇਕਰ ਅੰਮ੍ਰਿਤਪਾਲ ਅਤੇ ਵਿਰਸਾ ਸਿੰਘ ਵਲਟੋਹਾ ਜਿਹੜੇ ਦੋਵੇਂ ਧੜੇ ਨੇ ਇੱਕ ਦੂਜੇ ਦੇ ਵਿਰੁੱਧ ਇਸੇ ਢੰਗ ਤਰੀਕੇ ਦੇ ਨਾਲ ਲੱਗੇ ਰਹੇ ਤਾਂ ਉਹ ਆਪਣਾ ਫਾਇਦਾ ਘੱਟ ਕਰਨਗੇ, ਨੁਕਸਾਨ ਜ਼ਰੂਰ ਕਰਨਗੇ। ਸੰਗਤ ਨੇ ਤੈਅ ਕਰਨਾ ਕਿ ਅੰਮ੍ਰਿਤਪਾਲ ਨੂੰ ਜਿਤਾਉਣਾ ਜਾਂ ਵਿਰਸਾ ਸਿੰਘ ਵਲਟੋਹਾ ਨੂੰ ਜਿਤਾਉਣਾ। ਦੋਵੇਂ ਧੜਿਆਂ ਦੇ ਵਿੱਚੋਂ ਇੱਕ ਉਮੀਦਵਾਰ ਪਹਿਲੇ ਜਾਂ ਦੂਜੇ ਸਥਾਨ ਤੇ ਜ਼ਰੂਰ ਰਹੇਗਾ। ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਗੱਲ ਕਰਾਂਗੇ। ਖਡੂਰ ਸਾਹਿਬ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਇੱਥੇ ਕਿਹੜਾ ਉਮੀਦਵਾਰ ਕਿਹੜੇ ਦੂਜੇ ਉਮੀਦਵਾਰਾਂ ਦੇ ਉੱਤੇ ਭਾਰੂ ਪੈ ਸਕਦਾ, ਤਾਜ਼ਾ ਸਮੀਕਰਨ ਕੀ ਕਹਿੰਦੇ ਨੇ ਤੇ ਪਿਛਲੇ ਅੰਕੜੇ ਕੀ ਕਹਿੰਦੇ ਨੇ, ਉਹਨਾਂ ਦੇ ਅਨੁਸਾਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਸੀਟ ਉੱਤੇ ਕਿਹੜਾ ਉਹ ਉਮੀਦਵਾਰ ਹੈ ਜਿਹੜੀਆਂ ਦੂਜੇ ਉਮੀਦਵਾਰਾਂ ਦੇ ਉੱਤੇ ਭਾਰੂ ਪੈ ਸਕਦਾ ਤੇ ਖਡੂਰ ਸਾਹਿਬ ਦਾ ਕਿਲ੍ਹਾ ਕਿਹੜਾ ਉਮੀਦਵਾਰ ਹੈ ਜਿਹੜਾ ਉਹ ਫਤਿਹ ਕਰ ਸਕਦਾ। ਤਾਜ਼ਾ ਸਮੀਕਰਨ ਕੀ ਬਣੇ ਹੋਏ ਨੇ ਤੇ ਪਿਛਲੇ ਅੰਕੜਿਆਂ ਦੇ ਆਧਾਰ ਤੇ ਤੇ ਮੀਡੀਆ ਦੇ ਵਿੱਚ ਵਿਚਰਦਿਆਂ ਕਈ ਸਾਲ ਹੋ ਚੁੱਕੇ ਨੇ, ਉਹਨਾਂ ਦੇ ਉਸ ਤਜਰਬੇ ਦੇ ਆਧਾਰ ਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਖਡੂਰ ਸਾਹਿਬ ਦੇ ਵਿੱਚ ਬਣੇ ਹੋਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜੇ ਅੰਮ੍ਰਿਤਪਾਲ ਹੋਰੀ ਨੇ ਉਹਨਾਂ ਦੇ ਹੱਕ ਦੇ ਵਿੱਚ ਤਾਜ਼ਾ ਸਮੀਕਰਨ।